ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਪਣੇ YouTube channel ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਸਵਾਗਤ ਆ। ਤੇ ਮਤਲਬ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਆਪਣੀ ਵਧੀਆ ਜਿੰਨੇ ਵੀ ਆਪਣਾ ਚੈਨਲ ਵੇਖਦੇ ਆ ਵਧੀਆ ਜ਼ਿੰਦਗੀ ਮਾਣਦੇ ਹੋਵੋਗੇ। ਤੇ ਅੱਜ ਅਸੀਂ ਚੱਲੇ ਸੀ ਮੇਲਾ ਵਾ ਬੱਲ ਵੀਰ ਦਾ ਭੁਲੱਥ, ਤੇ ਮੈਂ ਵੀ ਉਹਦੀਆਂ ਕੁਝ ਝਲਕਾਂ ਆਪਣੇ ਯਾਰਾਂ ਦੋਸਤਾਂ ਨਾਲ ਜਾਂ ਜਿੰਨੇ ਵੀ ਆਪਣੇ ਭੈਣ ਭਾਈ ਜਾਂ ਜੋ ਵੀ ਆਪਣੇ ਨਾਲ ਸਾਂਝੀ ਕਰ ਦਈਏ। ਤੇ ਅੱਗੇ ਜਾ ਕੇ ਤੁਹਾਨੂੰ ਦੱਸਦੇ ਆ ਵੀ ਜਿੱਦਾਂ ਜਿੱਦਾਂ ਵੀ ਚੱਲਦਾ ਵਲੌਗ, ਬਣੇ ਰਹੋ ਫਿਰ ਸਾਡੇ ਨਾਲ। ਤੇ ਅੱਜ ਕੌਣ ਉੱਥੇ ਕੀ ਕੀ ਜਿੱਤਦਾ ਵਾ ਵੇਖਦੇ ਆ ਜਾ ਕੇ, ਤੇ ਜੋ ਕੁਝ ਵੀ ਆਪਣੇ ਕੋਲ ਹੋਊਗਾ ਕੈਪਚਰ ਕੈਮਰੇ 'ਚ ਯਾਦਾਂ ਬਣਨਗੀਆਂ ਉਹ ਤੁਹਾਡੇ ਨਾਲ ਕਰਾਂਗੇ ਸਾਂਝੀਆਂ।
ਵਿਖਾਉਂਦੇ ਤੁਹਾਨੂੰ।
ਤੇ ਤੁਸੀਂ ਬਹੁਤ ਪਿਆਰ ਦਿੰਦੇ ਆਪਾਂ ਨੂੰ, ਉਹਦੇ ਲਈ ਤਹਿ ਦਿਲ ਤੋਂ ਧੰਨਵਾਦ ਹੈ ਤੁਹਾਡਾ।
ਹੋਰ ਵੀ ਜਿਹੜੇ ਵਲੋਗ ਪੈਣ ਵਾਲੇ ਉਹ ਵੀ ਪਾਉਂਦੇ ਆ, ਵੇਖਿਓ।
ਅੱਛਾ, ਤੇ ਆਪਣਾ ਵਲੌਗ ਥੋੜ੍ਹੇ ਜਿਹੇ ਡਿਲੇ ਆ, ਇਹ ਤੇ ਜਦੋਂ ਨੂੰ ਪੈਣੇ ਉਦੋਂ ਨੂੰ ਅਜੇ ਬਣੇ ਪਏ ਆ, ਤੇ ਪਾਉਂਦੇ ਆ। ਓਕੇ ਕਰਦੇ ਬੰਦ। ਹੋਰ ਫਿਰ ਆਪਣੇ ਨਾਲ ਵਾ ਆਪਣਾ ਯਾਰ ਲਵਲੀ ਮਹਿਮਦਵਾਲੀਆ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ। ਹੋਰ ਫਿਰ ਤਾਂ ਕੈਮ ਸ਼ੈਮ, ਤੇ ਨਾਲ ਆਪਣੇ ਨਾਲ ਪਿੱਛੇ ਸੁਖਮਨ।
ਠੀਕ ਹੈ ਭਾਈ।
ਤੇ ਤੂੰ ਦੱਸ, ਸ਼ੂਟਰ ਮੇਰਾ ਸ਼ੂਟਰ ਸ਼ੂਟਰ ਰਹਿੰਦਾ ਨਾਲ ਪੱਕਾ ਹੈ, ਇਹੋ ਹੀ ਵਲੌਗ ਵਲੂਗ ਬਣਾਉਂਦਾ।
ਨਾ। ਅੱਛਾ ਜੀ, ਬਸ ਠੀਕ ਹੈ ਭਾਈ।
ਹੋਰ ਫਿਰ ਲਵਲੀ, ਅੱਜ ਕਿਹੜੀ ਟੀਮ ਆਪਣੀ?
ਅੱਜ ਭਾਈ ਸੁਰਖਪੁਰ ਚ।
ਸੁਰਖਪੁਰ ਚ। ਵੈਰੀ ਗੁੱਡ। ਕਿਹੜੇ ਕਿਹੜੇ ਬੰਦੇ ਆਪਣੇ?
ਬੰਦੇ ਭਾਈ ਨਹੀਂ ਪਤਾ ਜੀ, ਸੱਚੀ ਨਹੀਂ।
ਚੱਲ ਦੱਸ ਦੇ ਭਰਾਵਾ, ਦੋ ਦੋ ਚਾਰ ਦੱਸ ਦੇ, ਅਸੀਂ ਕਿਹੜਾ ਕਿਡਨੈਪ ਕਰਨ ਲੱਗੇ। ਐਵੇਂ ਨਾ ਡਰਿਆ ਕਰੋ, ਸਾਡੀ ਟੀਮ ਕੋਲੋਂ ਨਾ ਡਰਿਆ ਕਰੋ, ਕਿਡਨੈਪ ਨਹੀਂ ਕਰਦੀ, ਉਹ ਬੰਦੇ ਖਰੀਦ ਲੈਂਦੀ ਹੈ।
ਬੰਦਾ ਹੀ ਉਹ ਸ਼ਾਜੀ ਭਾਈ ਆ ਗਿਆ, ਸ਼ਾਜੀ ਭਾਈ ਆ ਇੱਕ, ਫਰਿਆਦ ਭਾਈ ਖੇਡਿਆ ਜੀ, ਇੰਦਰਜੀਤ ਭਾਈ, ਤੇ ਹੋਰ ਨਹੀਂ ਕਿਸੇ ਦਾ ਹਜੇ ਪਤਾ ਜੀ।
ਹਾਂ ਅੱਛਾ ਅੱਛਾ, ਤੇ ਇੱਕ ਜਾਦਾ ਹੋਣਾ।
ਹਾਂਜੀ, ਜਾਦੇ ਭਾਈ ਨੇ ਖੇਡਣਾ।
ਅੱਛਾ, ਤੇ ਇੱਕ ਤੂੰ
ਉਹ ਐਂ ਤੇ ਚੱਲ ਓਦਾਂ ਭਾਈ ਮਾੜਾ ਮੋਟਾ ਸ਼ੁਗਲ ਮੇਲਾ ਜਿਹਾ।
ਬੱਲੇ ਤੇਰੇ, ਸਹੀ। ਉਹ ਆਉਣ ਵਾਲੇ ਤੁਸੀਂ ਆਉਣ ਵਾਲੇ ਨਹੀਂ ਹੁੰਦੇ, ਐਨ ਗਾਡਰ ਜਾਪੀ ਹੋ ਤੁਸੀਂ ਮੇਰੇ ਅੱਖਰਾਂ 'ਚ। ਤੂੰ ਗਿੰਨੀ ਗਿੰਨੀ ਨੇ ਵੀ ਖੇਡਣਾ।
ਹਾਂਜੀ ਭਾਈ ਨਾਲ।
ਹਾਂ, ਹੁਣ ਤੁਸੀਂ ਜੰਗ ਬਲੱਡ 'ਚ ਜ਼ੋਰ ਜ਼ਾਰ ਮਾਰਿਆ ਕਰੋ, ਕਿਹੜੀ ਗੱਲ ਆ, ਹੈਂ ਦੱਸਦਾ ਨਹੀਂ।
ਠੀਕ ਹੈ ਜੀ,
ਹੋਰ ਤੇ ਰੇਡਰ ਜੋਤਾ।
ਬਹੁਤ ਵਧੀਆ ਭਾਈ। ਨਹੀਂ, ਜੋਤੇ ਭਾਈ ਨੇ ਨਹੀਂ ਖੇਡਣਾ ਜੀ।
ਅੱਛਾ, ਹੋਰ
ਹੋਰ ਇੱਕ ਜੀਤਾ ਭਾਈ, ਜਾਫੀ ਦਾ ਪਤਾ ਜੀ। ਤੇ
ਜਾਪੀ ਕਿੰਨੇ ਮਾਮਾ, ਜਾਂ ਰੇਡਰ ਰੇਡਰ ਵੀ ਦੱਸ ਕੋਈ।
ਰੇਡਰ ਹਜੇ ਤੱਕ ਮੈਨੂੰ ਲੱਗਦਾ ਇਕੱਲਾ ਸ਼ਾਜੀ ਭਾਈ ਆ, ਦੇਖਦਾ ਬਾਕੀ ਭਾਈ ਕੋਈ।
ਕੱਲੇ ਸ਼ਾਜੀ ਨੇ ਪਾਈ ਜਾਣੀ।
ਹਾਂ ਸ਼ਾਜੀ ਤੂੰ ਸਾਡੀ ਟੀਮ ਦਾ ਯਾਰ ਪੁੱਛਿਆ ਹੀ ਨਹੀਂ।
ਇਹ ਭਾਈ ਪੁੱਛਦਾ ਮੈਂ ਹਜੇ, ਮੈਂ ਕਿਹਾ ਰੇਡਰ ਲੱਭਣਾ ਕੋਈ ਲੱਭਾ ਨਹੀਂ ਆ ਹਾਲ ਦੀ ਘੜੀ ਤੇ।
ਠੀਕ ਸਹੀ।
ਤੁਹਾਡੀ ਟੀਮ 'ਚ ਭਾਈ ਤੁਸੀਂ ਆ ਗਏ, ਬਸ ਟੀਮ ਓਕੇ ਆ, ਪ੍ਰੋਪਰ ਟੀਮ।
ਆਏ ਹਾਏ ਲਵ ਜੀ, ਦਿਲ ਲੁੱਟ ਲਿਆ, ਦਿਲ ਲੁੱਟ ਲਿਆ। ਵੇਲਾ ਆਪਣੀ ਕਿੰਨੀ ਯਾਰੀ ਪਈ, ਆਪਾਂ ਉਦੋਂ ਦੀ ਵੇਲਾ ਰੀਲ ਬਣਾਈ ਆ। ਸਭ ਤੋਂ ਰੀਲ ਤੇਰੀ ਉੱਤੇ ਆਪਣੀ ਚੱਲੀ ਆ ਨਾ ਬਹੁਤ ਆ।
ਮੇਰੀ ਭਾਈ ਉਹ ਤੁਹਾਨੂੰ ਪਤਾ ਉਦਾਂ ਹੀ ਘੱਟ ਵੱਧ ਹੀ ਚੱਲਦੀ ਆ।
ਨਹੀਂ ਉਹ ਤਾਂ ਚੱਲੀ ਆ ਨਾ ਆਪਣੀ, ਉਹ ਚੰਗੀ ਚੰਗੀ ਦਹਿਸ਼ਤ ਪਾਈ।
ਉਹ ਤੇ ਭਾਈ ਬਹੁਤ ਚੱਲੀ।
ਨਹੀਂ ਬੰਦਾ ਬਹੁਤ ਗੁੱਡ ਆ ਲਵਲੀ, ਮੇਰੇ ਦਿਲ ਨੂੰ ਲੱਗਦਾ, ਮਤਲਬ ਕਿ ਵਧੀਆ ਜਾਫੀ ਲੱਗਦਾ ਮੈਨੂੰ। ਤੇ ਜੋਤੇ ਨਾਲ ਪਹਿਲਾਂ ਬੜੀ ਯਾਰੀ ਹੁੰਦੀ, ਹੁਣ ਥੋੜੀ ਜੀ ਆਪਣੀ ਜਿੱਦਾਂ ਜੋਤੇ ਚੰਗਾ ਪਹਿਲਾਂ ਫੋਨ ਫਾਨ ਕਰਦੇ, ਹੁਣ ਥੋੜਾ ਜਿਹਾ ਜਿੱਦਾਂ ਲਾ ਲਾ ਕੇ ਘਟ ਗਿਆ, ਕਬੀਲਦਾਰ ਬੰਦਾ ਹੋ ਗਿਆ ਉਹ ਖਰੇ। ਹੁਣ ਨਹੀਂ, ਅੱਗੇ ਤਾਂ ਮੈਨੂੰ ਕਰ ਹੀ ਦਿੰਦਾ ਹੁੰਦਾ ਮਹੀਨੇ ਚ ਇੱਕ ਅੱਧਾ ਫੋਨ।
ਇੱਥੇ ਹੀ ਆ ਭਾਈ ਨੂੰ ਸੱਦ ਲੈਨੇ।
ਹਾਂ
ਜੋਤੇ ਭਾਜੀ, ਆ ਭਾਈ ਸੱਦਣ ਦੇ ਬੜਾ ਆਇਓ, ਵਲੋਗ ਵਲੋਗ
ਹਾਂਜੀ,
ਆ ਜਾ, ਆ ਜਾ, ਬਹਿ ਜਾ ਇੱਕ ਮਿੰਟ, ਬਹਿ ਜਾ, ਬਹਿ
ਜਾਇਓ ਮੜਾ।
ਸਤਿ ਸ੍ਰੀ ਅਕਾਲ।
ਜਾ ਇੱਕ ਮਿੰਟ, ਬਹਿ ਜਾ।
ਬਹਿ ਗਏ ਜਾਨ।
ਮੈਂ ਕਿਹਾ ਵੀ ਲਵਲੀ ਨੂੰ ਦੱਸਣ ਡਿਆ ਵੀ ਤੂੰ ਹੁਣ ਮੇਰਾ ਚੰਗਾ ਯਾਰ। ਮੈਂ ਕਿਹਾ ਇਦਾਂ ਮੇਰਾ ਜੋਤਾ ਹੁੰਦਾ ਪਹਿਲੋਂ, ਅਸੀਂ ਮਹੀਨੇ ਮਤਲਬ ਚੰਗਾ, ਹੁਣ ਤੂੰ ਖਾਲੀ ਫੋਨ ਥੋੜੀ ਕੀਤਾ।
ਹੁੰਦਾ ਹੀ ਹੈ ਹੈਗਾ ਆ। ਉਹ ਭਰਾਵਾ, ਮੈਂ ਤੇ ਆਪ ਮਰਿਆ ਪਿਆ, ਤੈਨੂੰ ਪਤਾ ਹੀ ਆ ਸਿਚੁਏਸ਼ਨ ਕੀ ਆ, ਕਿੱਥੋਂ ਕਿੱਥੋਂ ਆਏ ਆ।
ਠੀਕ, ਮੈਂ ਵੀ ਅੱਗੇ ਮੈਂ ਦੱਸਣ ਡਿਆ ਵੀ ਅੱਗੇ ਮਤਲਬ ਯਾਰੀ ਦੋਸਤੀ ਪਤਾ ਕੀ ਗੱਲ ਆ, ਫੋਨ ਨਾਲ ਵੀ ਹੁੰਦੀ ਆ। ਮੈਂ ਵੀ ਅੱਗੇ ਅਸੀਂ ਮਹੀਨੇ ਚ ਇੱਕ ਅੱਧਾ ਫੋਨ ਕਰ ਲਈਦਾ, ਹੁਣ ਤੂੰ ਨਹੀਂ ਕਰਦਾ ਭਰਾ।
ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਭਰਾ, ਨਹੀਂ ਬਈ ਪਿਆਰ ਆ।
ਆ ਨਹੀਂ ਨਹੀਂ ਜੇ ਕਰਦਾ ਦੱਸ, ਮੈਂ ਵੀ ਕਰਾਂ। ਜਦੋਂ ਤੂੰ ਮੈਨੂੰ ਫੋਨ ਕੀਤਾ ਇੱਕ ਦਿਨ ਵੀ ਆਪਣੇ ਆਪ ਕਿਹੜੇ ਭਾ ਦੇ ਆਏ, ਰਾਣੇ ਭਾ ਦੇ ਪੈਸੇ ਮੇਰੇ ਅਕਾਊਂਟ 'ਚ ਪੈ ਗਏ ਸੀ, ਤੇ ਕਹਿੰਦਾ ਵੀ ਆਪਣਾ ਦੋਵਾਂ ਦਾ ਨਾਮ ਆ ਨਵਜੋਤ, ਸੇਮ ਨਾਮ ਆ, ਤੇ ਮੈਂ ਮੈਨੂੰ ਬੜੀ ਵਧੀਆ ਇਹਦੀ ਗੇਮ ਲੱਗਦੀ, ਇਹਨੂੰ ਮੇਰੀ ਲੱਗਦੀ ਹੈ ਨਾ, ਕਹਿੰਦੇ ਮੇਰੀ ਵੀ ਲੱਗਦੀ।
ਆਹੋ, ਹਾਂ, ਪਿਆਰ ਆ।
ਤੇ ਚੱਕਰ ਇਹ ਹੋਇਆ ਕਿ ਉਹਦੇ ਪੈਸੇ ਆ ਗਏ, ਇਹਨੇ ਉਦੋਂ ਮੈਨੂੰ ਫੋਨ ਕੀਤਾ ਇਹਨੂੰ, ਤੇ ਮੈਂ ਕਿਹਾ ਵੀ ਫੋਨ ਤੇ ਤੇਲ ਚੋਵਾਂ, ਏਦਾਂ ਕਿਹਾ ਨਾ ਵੇਲਾ।
ਤੇਲ ਜੋ। ਨਹੀਂ ਨਹੀਂ ਭਾਈ, ਭਾਈ ਨੂੰ ਪਤਾ ਥੋੜਾ ਸਿਚੁਏਸ਼ਨ ਖਰਾਬ ਹੋਈ ਪਈ ਉਹਦੇ ਕਰਕੇ।
ਹਾਂ ਆ ਨਹੀਂ ਨਹੀਂ, ਉਹ ਤੋਂ ਪਹਿਲੋਂ ਵੀ ਸਿਚੁਏਸ਼ਨ ਖਰਾਬ ਹੋਣ ਤੋਂ ਪਹਿਲੋਂ ਠੀਕ ਹੀ ਗੱਲ।
ਉਹ ਤੇ- ਚਲੋ ਮੈਂ ਆ ਗਿਆ ਮਾੜੇ ਕੱਪੜੇ ਹੈਗੇ
ਚੱਲ ਕੋਈ ਨੀ ਮਾਰ।
ਆ ਭਾਈ ਇਹਦਾ ਇੱਕ ਮੁੰਡਾ ਹੋਰ ਆ ਗਿਆ ਇੰਟਰਵਿਊ ਦੇ ਇੱਧਰ ਭਾਈ।
ਆ।
ਸਤਿ ਸ੍ਰੀ ਅਕਾਲ, ਫਤਿਹ ਸਾਂਝੀ ਕਰਕੇ ਜਾਓ।
ਨਹੀਂ ਨਹੀਂ, ਸਤਿ ਸ਼੍ਰੀ ਅਕਾਲ ਜੱਟਾ, ਕੀ ਹਾਲ ਈ? ਕਿਵੇਂ ਵਧੀਆ ਵਧੀਆ।
ਠੀਕ ਆ ਭਾਈ, ਵਧੀਆ ਜੀ।
ਚਲੋ ਠੀਕ ਆ, ਫਿਰ ਅੱਗੇ ਆਪਾਂ ਕਰਦੇ ਕੋਈ ਗੱਲਬਾਤ ਹੋਰ, ਕੋਈ ਆਪਾਂ ਨੂੰ ਸ਼ੇਰ ਲੱਭਦਾ ਵਾ ਤੇ ਉਹਨਾਂ ਕਰਾਉਂਦੇ ਆ, ਤੇ ਭੁਲੱਥ ਦਾ ਮੇਲਾ ਵਿਖਾਉਂਦੇ ਤੁਹਾਨੂੰ ਸਾਰਿਆਂ ਨੂੰ। ਅੱਜ ਵੇਲਾ ਮੋਹਨ ਵੀਰ ਬਾਲ ਨੇ ਦੋ ਗਨਮੈਨ ਦਿੱਤੇ ਸਪੈਸ਼ਲ ਵੀ ਜਿੱਥੇ ਵੀ ਜਾਣਾ ਨਾਲ ਜਾਣਗੇ, ਪ੍ਰੋਟੈਕਸ਼ਨ ਫੁੱਲ। ਠੀਕ ਆ ਭਰਾ ਵਾ ਆਪਣੇ ਨਾਲੇ।
ਸੇ ਖਿਡਾਰੀ ਜਿਹੜੇ ਆ ਉਹਨਾਂ ਨੂੰ ਐਂਟਰ ਹੋਣ ਦੇ ਵਿੱਚ ਥੋੜੀ ਪ੍ਰੋਬਲਮ ਜ਼ਰੂਰ।
United States of America, Janti U S A, ਨਾਲ ਯਾਦਿਆ ਹਰ ਸਿੰਘ, ਹਰਸਿਮਰਨ ਸਿੰਘ ਯੂ ਐਸ ਏ, ਵਿਕਰਮ ਸਿੰਘ ਤੇ ਧੀਰਾ ਧੀਰਾ ਨਿੱਜਰ U S A.
ਜੱਗੇ, ਇੱਕ ਮਿੰਟ ਹੀ ਰੁਕ ਲਾ। ਬੱਲ ਜੀ।
Mehmad sports club U S A ਦੇ ਵੱਲੋਂ ਪੰਜ ਲੱਖ ਰੁਪਏ ਦੇ ਨਾਲ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਣਾ ਹੈ। ਲੈ ਵੀ ਜੋਤਿਆ, ਮੁਬਾਰਕਬਾਦ ਹੈ ਨੌਜਵਾਨਾਂ। ਪੂਰਨ ਸਿੰਘ ਮਹਿਮਦਾਲੀਏ ਦਾ ਪੋਤਾ ਮੇਰੇ ਵੀਰੋ। ਕਬੱਡੀ ਤਿੰਨ ਸੌ ਪੈਂਹਠ ਨੂੰ ਬੇਨਤੀ ਹੈ ਵੀ ਇੱਧਰ ਵੀ ਕੈਮਰਾ ਲੈ ਕੇ ਆ ਜਾਓ, ਸਨਮਾਨ ਆਪਾਂ ਇਕੱਠੇ ਹੀ ਉਧਰ ਅੰਬੇ ਦਾ ਅੱਧਾ ਮਿੰਟ ਹੀ ਦੇ ਦੀ।
ਗੱਗੀ।
ਇੱਧਰ ਹੈਪੀ ਬਰਥਡੇ ਟੂ you ਅੰਬਾ। ਅੰਬੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦੋ ਮੇਰੇ ਪੰਜਾਬੀ ਵੀਡੀਓ। ਤੇਈ ਸਾਲ ਦਾ ਅੱਜ ਅੰਬਾ ਹੋ ਗਿਆ ਹੈ। ਅੰਬੇ ਨੂੰ ਅੱਜ ਰੇਂਜ ਰੋਵਰ ਮਿਲ ਰਹੀ ਹੈ। ਅੰਬੇ ਨੂੰ ਅੱਜ ਕਹਿੰਦੇ ਭੜੱਥਾਂ ਦੇ ਵਿੱਚ ਕੇਕ ਵੀ ਕੱਟਿਆ ਜਾ ਰਿਹਾ ਹੈ।
ਅਮਰਤ, ਇਹ ਖਾਣ ਵਾਲੀ ਚੀਜ਼ ਆ, ਮੂੰਹ ਤੇ ਨਹੀਂ ਲਾਉਣੀ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਲੈ ਜਾ ਹੁਣ ਇਹੀ ਜਾਂ ਕੁਛ ਹੀ ਚੱਲਣਾ ਹੈ।
ਇਧਰ ਹਾਂਜੀ ਰਵਿੰਦਰ ਹੋ ਗਿਆ ਜੀ ਡਨ।
ਬਹੁਤ ਬਹੁਤ ਮੁਬਾਰਕਬਾਦ। ਇੱਕ ਵਾਰੀ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ।
ਜੱਸੀ ਧੂੜ ਅੰਬੇ ਨੂੰ ਰੇਂਜ ਦਿੱਤੀ ਜਾਣੀ ਹੈ। ਖੱਕ ਪ੍ਰੋਡਕਸ਼ਨ ਵੱਲੋਂ ਬਲਜੀਤ ਪ੍ਰਧਾਨ ਆਇਆ ਹੋਇਆ ਹੈ, ਰਜਿੰਦਰ ਭਿੰਡਰ, ਬੱਬਾ ਮਹਿਤਾ, ਤਜਿੰਦਰ ਸਿੰਘ ਢਿੱਲੋਂ, ਕਿਉਂਕਿ ਲਾਈਨ ਮਿਟ ਗਈ ਹੈ ਜਮਾ। ਕਲੀ ਵਾਲਾ ਵੀਰ ਕਿੱਥੇ ਹੈ ਜੀ? ਕਲੀ ਵਾਲਾ ਵੀਰੇ, ਲਾਈਨ ਇੱਕ ਵਾਰ ਨਾਲ ਦੀ ਨਾਲ ਇੱਕ ਜਾਣੇ ਨੂੰ ਉਹ ਡੰਡਾ ਦੇ ਦਿਓ ਕੋਈ ਵੀ। ਓਕੇ ਵੀਰੇ, ਇੱਕ ਜਾਣੇ ਨੂੰ ਦੇ।
ਹਾਂਜੀ, ਟੀਮ ਆਪਣੀ ਪਹੁੰਚ ਗਈ ਆ ਫਾਈਨਲ 'ਚ। ਫਾਈਨਲ ਆਪਣਾ ਵਾ ਪਿੰਡ ਦੀ ਬਣਾਈ ਆ ਬੱਲ ਭਲਵਾਨ ਨੇ। ਤੇ ਵੇਖੋ ਪੈਂਦੇ ਕਿੱਦਾਂ ਪਟਾਕੇ, ਕੌਣ ਕੀ ਕੀ ਖੜਦਾ। ਕਰਦੇ ਆ ਵਿੱਚ ਗਰਾਊਂਡ ਦੇ ਜਾ ਕੇ ਵਿਖਾਲਦੇ ਤੁਹਾਨੂੰ ਕੀ ਬਣਦਾ, ਕੌਣ ਭੱਜਦਾ, ਕੌਣ ਫੜਿਆ ਜਾਂਦਾ। ਤੇ ਬਹੁਤ ਤਗੜੇ ਮੈਚ ਸੀ।
ਮਾਲਕ ਦੇ ਹੱਥ ਬਸ।
ਜਿੱਦਾਂ ਲਾ ਲਓ ਕਿ ਇੱਥੇ ਉੱਦਾਂ ਫੈਡਰੇਸ਼ਨਾਂ ਜਿੰਨੀਆਂ ਵੀ ਆ ਲਾ, ਉੱਦਾਂ ਦਾ ਹੋ ਜਾਂਦਾ ਵੀ ਫੈਡਰੇਸ਼ਨ 'ਚ ਵੱਖੋ ਵੱਖ ਹੋ ਜਾਂਦਾ ਕੰਮ। ਇੱਥੇ ਕਰੀਮ ਹੀ ਸਾਰੀ ਇੱਕ ਹਿਸਾਬ ਦੀ ਹੈ ਨਾ, ਵੀ ਦੂਜੀ ਵੀ ਫੈਡਰੇਸ਼ਨ ਉਹ ਨਾਰਥ ਦੇ ਵੀ ਬੰਦੇ ਤੇ ਆਪਣੇ ਐਮ ਐਲ ਕੇ ਦੇ ਵੀ, ਤੇ ਸਾਰੇ ਹੀ ਬਹੁਤ ਤਗੜੀਆਂ ਟੀਮਾਂ ਬਣੀਆਂ ਆ।
ਪੂਰੀ ਕਰੀ।
ਤੇ ਨਾਲੇ ਚੰਗਾ ਖਰਚਾ ਕੀਤਾ ਕੰਮ ਸਾਰੇ, ਚਲੋ ਵਧੀਆ ਹੋ ਗਿਆ। ਫਾਈਨਲ 'ਚ ਟੀਮ ਆਪਣੀ ਪਹੁੰਚ ਗਈ ਆ। ਚਲੋ ਫਿਰ ਓਕੇ।
ਵਿਖਾਉਂਦੇ ਤੁਹਾਨੂੰ ਸੱਪ ਨਵੇਂ ਨਵੇਂ ਕੱਢ ਕੇ ਇੱਥੇ।
ਆ ਮਾਰੋ ਤਾੜੀਆਂ ਫਿਰ। ਮਾਝੇ ਦਾ ਮਝੈਲ, ਪੰਜਾਬ ਦਾ ਮਾਣ, ਸੁਰ ਸਿੰਘ ਦਾ ਅੰਬਾ ਅੱਜ ਵੱਡੀ ਗੱਡੀ ਨਾਲ ਸਨਮਾਨਤਾ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਵਾਲਿਆਂ ਨੇ, ਖੱਖ ਪ੍ਰੋਡਕਸ਼ਨ ਵਾਲਿਆਂ ਨੇ।
ਹਾਂਜੀ, ਲਓ ਭਲਵਾਨ ਜੀ, ਕੀ ਟਾਈਮ ਹੋ ਗਿਆ ਉਸਤਾਦ ਜੀ? ਵਿਖਾਓ ਵਿਖਾਓ ਵਿਖਾਓ।
ਬਾਰਾਂ ਵੱਜ ਕੇ ਤੇ ਉਨੱਤੀ ਮਿੰਟ
ਬਾਰਾਂ ਵੱਜ ਕੇ ਤੇ ਨਹੀਂ ਤੀਹ ਹੋ ਗਏ ਆ।
ਉਨੱਤੀ ਮਿੰਟ।
ਅਤੇ ਅੱਜ ਸੱਤੂ ਭਲਵਾਨ ਦਾ ਹੈਪੀ ਬਰਥਡੇ ਆ, ਸਾਡੇ ਸਾਰਿਆਂ ਵੱਲੋਂ happy birthday.
Happy birthday to you.
ਤੇ
ਵੀਰ
ਬਹੁਤ ਬਹੁਤ ਧੰਨਵਾਦ
ਬਹੁਤ ਬਹੁਤ ਭਰਾ ਦੀਆਂ ਲੰਮੀਆਂ ਉਮਰਾਂ ਕਰੇ, ਆਪਣੇ ਮਾਝੇ ਦਾ ਮਾਣ ਆ ਤੇ ਸਿਰਾ।
ਦੀਆਂ ਲੰਮੀਆਂ ਉਮਰਾਂ ਕਰੇ। ਟੌਪ ਦਾ ਜਾਫੀ।
ਤੇ ਮੇਰੇ ਖਿਆਲ ਉਸਤਾਦ ਹੁਣ ਆ ਪਹਿਲਾ ਹੀ ਕੱਪ ਖੇਡਿਆ ਉੱਥੇ ਤੇ ਬੈਸਟ ਹੀ ਆਸਟ੍ਰੇਲੀਆ, ਪਹਿਲਾ ਹੀ ਸ਼ੇਰ ਨੇ ਕੱਪ ਖੇਡਿਆ ਤੇ ਬੈਸਟ।
ਆਸਟ੍ਰੇਲੀਆ, ਹਾਂਜੀ।
ਤੇ ਕੈਨੇਡਾ ਫਿਰ ਕਿੱਧਰੋਂ ਖੇਡਣਾ ਭਲਵਾਨ ਜੀ, ਕਿਹੜੀ ਕਲੱਬ ਵੱਲੋਂ?
ਕੈਨੇਡਾ ਟੋਰਾਂਟੋ ਆਪਾਂ ਖੇਡਣਾ ਜੀ ਟੀ ਏ ਚ।
ਅੱਛਾ,
ਵੈਨਕੂਵਰ ਅਜੇ
ਕਿਹੜੇ ਕਿਹੜੇ ਜਾਫੀ ਜੀ ਟੀ ਏ ਚ ਤੁਹਾਡੇ ਨਾਲ?
ਜਾਫੀ ਮੈਂ ਚੱਕੀ ਆ, ਅਮਰਤ ਆ, ਇੰਦਰਜੀਤ ਆ, ਫਰਿਆਦ ਆ।
ਹਾਂ ਹਾਂ, ਅੱਛਾ, ਬਹੁਤ ਵਧੀਆ ਟੀਮ ਆ ਤੁਹਾਡੀ। ਤੇ ਰੇਡਰ?
ਰੇਡਰ ਸਾਡੇ ਕੋਲ ਭੂਰੀ, ਬੁੱਲੇ ਨੰਗਲ, ਭੀਮ, ਸਾਰੇ ਮਝੈਲ ਹੀ ਆ।
ਅੱਛਾ, ਜ਼ਿਆਦਾ ਮਝੈਲ ਆ।
ਭੂਰੀ, ਭੀਮ ਤੇ ਆਪਣਾ ਗੱਜਣ ਤੇ ਬਾਗੀ ਆ ਇੱਕ, ਇੱਕ ਤਾਂ ਹੋਰ ਵਾ ਮੈਨੂੰ
ਹਾਂ, ਅੱਛਾ, ਓਕੇ, ਠੀਕ ਆ, ਨਹੀਂ ਵਧੀਆ ਟੀਮ ਆ, ਸੋਹਣੀ ਟੀਮ ਆ।
ਹੂੰ। ਜਾਫੀ ਮੈਂ ਅਮਰਤ ਚੱਕੀ ਮਾਝੇ ਵਾਲੀਆਂ ਸਾਰੇ।
ਠੀਕ ਆ, ਠੀਕ ਆ, ਠੀਕ ਆ।
ਹੂੰ।
ਤੇ ਫਰਿਆਦ ਤੇ ਉਹ ਹੋ ਗਿਆ ਇੰਦਰਜੀਤ।
ਹਾਂ,
ਠੀਕ, ਵਧੀਆ।
ਮੁਬਾਰਕਾਂ ਭਰਾ ਨੂੰ।
ਤੇ ਮੁਬਾਰਕਾਂ ਭਰਾ ਨੂੰ ਫੇਰ ਤੋਂ। ਤੇ ਵੈਨਕੂਵਰ
ਵੈਨਕੂਵਰ ਜੀ ਕਰਨੀ ਗੱਲ ਨਾ ਕੋਈ।
ਅਜੇ ਹੋਈ ਨਹੀਂ ਗੱਲਬਾਤ। ਤੇ ਭਾਈ ਜਿਹੜੇ ਆਪਣੇ ਬਾਹਰ ਦੇ ਪ੍ਰਮੋਟਰ ਵੇਖਦੇ ਆ ਤੇ ਅਵੇਲੇਬਲ ਆਪਣਾ ਭਰਾ, ਤੇ ਕਰ ਲਓ ਗੱਲ ਮਿੰਟੋ ਮਿੰਟ।
ਨਹੀਂ,
ਕਈ ਵਾਰੀ ਗੱਲ ਤੇ ਹੋਈ ਹੋਣੀ ਆ, ਉਦਾਂ ਹੀ ਨਹੀਂ ਅਜੇ ਪੈਸੇ ਪੂਸੇ ਨਹੀਂ ਫੜਦਾ, ਰੇਟ ਵਧਾਉਣ ਡਿਆ ਵਾ। ਤੇ ਆਹੋ, ਤੇ ਉੱਥੇ ਮੇਰੇ ਖਿਆਲ ਫੈਡਰੇਸ਼ਨਾਂ ਤਿੰਨ ਬਣੀਆਂ ਵਾ।
ਵਧਾ ਲਈਏ ਮੈਂ ਕਿਹਾ ਚਾਰ ਪੈਸੇ ਦਾ। ਤਿੰਨ ਹੋ ਗਈਆਂ ਨਾ ਉੱਥੇ, ਤਿੰਨ ਬੜੇ ਆ।
ਹਾਂ, ਤਿੰਨ ਫੈਡਰੇਸ਼ਨਾਂ ਭਲਵਾਨ ਦੀਆਂ। ਚਲੋ ਠੀਕ ਆ ਜੀ, ਓਕੇ ਬਾਏ, ਅੱਗੇ ਕਰਦੇ ਗੱਲਬਾਤ ਫਿਰ। ਹੋਰ ਫਿਰ ਭਲਵਾਨ ਜੀ ਕਿੱਦਾਂ?
ਮੈਂ ਅੱਜ ਸ਼ੈਂਕੀ ਸੰਧੂ ਹੱਥ ਕਰਾਤੀ, ਜਿਹੜੀਆਂ ਦੋ ਲੱਖ ਦੀਆਂ ਦੋ ਕਬੱਡੀਆਂ ਪਾਤੀਆਂ ਨਾ, ਸਿਰਾ ਕਰਤਾ।
ਠੀਕ ਆ, ਠੀਕ ਆ, Thank you, thank you ਭਰਾ।
ਰੇਡਰ ਇੱਕ ਚਾਹੀਦਾ ਸੀ ਤੁਹਾਡੇ ਨਾਲ, ਫੇਰ ਮੈਚ ਹੋਰ ਵਧੀਆ ਹੋਣਾ ਸੀ।
ਹਾਂ, ਤੇ ਭਲਵਾਨ ਜੀ ਤੁਸੀਂ ਦੱਸ ਦਿਓ ਕੀ ਗੱਲ ਫਿਰ, ਲੱਗੇ ਲੁੱਗੇ ਨਹੀਂ ਆ, ਕੀ ਚੱਕਰ ਪੈ ਗਿਆ?
ਹੂੰ। ਉਹ ਮੇਰਾ ਯਾਰ ਕੱਲ ਗਿੱਟੇ ਦਾ ਮਾਸ ਜਿਹਾ ਵਾੜ ਗਿਆ ਸੀ, ਮੈਂ ਕਿਹਾ ਰਹਿਣ ਦੀ ਲੱਗਣ ਤੋਂ ਬੜਾ।
ਤੇ ਬਲਵੀਰ ਬਾਰੇ ਆਪਾਂ ਕੀ ਕਹੀਏ ਵੀ ਕਿੰਨਾ ਬੰਦੇ ਨੇ ਪੈਸਾ ਲਾਤਾ, ਧੰਨਵਾਦ ਕਰਨਾ ਚਾਹੀਦਾ ਆਪਾਂ ਨੂੰ।
ਮੈਂ ਨਾ ਵੀ ਰੱਬ, ਮੈਂ ਨਾ ਵੀ ਰੱਬਾ ਵੀ ਪਲੇਅਰਾਂ ਦੀ ਉਮਰ ਵੀ ਉਹਨੂੰ ਲੱਗ ਜੇ।
ਹਾਂ, ਸਿਰਾ ਬੰਦਾ ਇੱਕ ਗੱਲ ਹਾਂ, ਉਹ ਤਾਂ ਪੈਸਾ ਤਾਂ ਸਾਰੇ ਹੀ ਮਤਲਬ ਜਨ ਬੜੀ ਦੁਨੀਆ ਕੋ ਹਨਾ, ਖਰਬਾਂ, ਦਿਲ ਦਿਲ ਦਰਿਆ।
ਸਿਰਾ ਕਰਾਤਾ ਯਾਰ ਬੰਦੇ ਨੇ। ਇਦਾਂ ਦੇ ਬੰਦਿਆਂ ਦੀ ਲੋੜ ਆ ਕਬੱਡੀ ਨੂੰ। ਬੜੀ ਦੁਨੀਆ ਅਰਬਾਂ ਰੁਪਈਆ, ਪਰ ਦਿਲ ਦਿਲ ਨਹੀਂ ਦਿਲ ਨਹੀਂ ਹੈਗਾ ਉਹਦਾ ਲਾਉਣ ਨੂੰ ਬੰਦੇ ਨੂੰ ਯਾਰ। ਕਬੱਡੀ ਤੇ ਆਪਣੀ ਸਾਰੀ ਜ਼ਿੰਦਗੀ 'ਚ ਮੈਂ ਨਹੀਂ ਦੇਖਿਆ ਕੋਈ ਬੰਦੇ ਨੇ ਇੰਨਾ ਪੈਸਾ ਲਾਇਆ ਹੋਊ। ਤੇ ਪਰ ਬੰਦਾ ਯਾਰ ਇੰਨਾ ਨਾਈਸ, ਡਾਊਨ ਟੂ ਅਰਥ, ਠੰਡਾ ਬੰਦਾ।
ਮੈਂ ਨਾ ਜਦੋਂ ਆਇਆ ਬੱਬਾ ਮੈਨੂੰ ਮਿਲਿਆ ਤੇ ਮਤਲਬ ਕਿ ਇੰਨਾ ਐ ਮਿਲਦਾ ਵੀ ਜਿੱਦਾਂ ਹੁੰਦਾ ਏ ਮ- ਅਹ ਬਿਲਕੁਲ ਹੀ ਜਿੱਦਾਂ ਕੀ ਕਹਿ ਦਈਏ ਕਿ ਇੰਨੀ ਨਮਰ ਨਿਮਰਤਾ ਵਾ ਨਾ।
ਹੂੰ। ਹਰ ਪਲੇਅਰ ਦੀ ਰਿਸਪੈਕਟ ਕਰਦਾ ਯਾਰ ਬੰਦਾ। ਮੈਂ ਨਾ ਮੈਂ ਨਾ ਵੀ ਬੰਦੇ ਨੂੰ ਅੱਜ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਮਿਲਿਆ, ਤੇ ਪਰ ਮਿਲ ਕੇ ਐਂ ਲੱਗਦਾ ਵੀ ਬੰਦੇ ਨੂੰ ਵੀ ਹਾਂ ਖਾਨੀ ਆਪਾਂ ਕਿਦੋਂ ਨੂੰ ਪਹਿਲੋਂ ਤੋਂ ਜਾਣਦੇ ਆ।
ਅੱਛਾ,
ਇਦਾਂ ਪਕਾਉਂਦਾ ਬਣਾਉਂਦਾ ਬੰਦੇ ਨੂੰ ਬੰਦਾ ਸਲੀਕੇ ਨਾਲ।
ਹਾਂ, ਬਾਕੀ ਪਤਾ ਕੀ ਗੱਲ ਹੈ, ਜਿੰਨਾ ਫਿਰ ਕਹਿੰਦੇ ਨੇ ਵੀ ਨੀਵਾਂ ਬੰਦਾ ਚੱਲਦਾ ਹੈ ਨਾ, ਤੇ ਓਨਾ ਹੀ ਰੱਬ ਰੰਗ ਭਾਗ ਲਾਉਂਦਾ।
ਰੰਗ ਵਾਲਾ ਨਹੀਂ ਯਾਰ, ਬੰਦੇ ਨੇ ਸਿਰਾ ਕਰਤਾ ਕਬੱਡੀ ਆ।
ਹਾਂ,
ਆਪਾਂ ਕਰਦੇ ਬਹੁਤ ਬਹੁਤ ਧੰਨਵਾਦ ਵੀਰ ਦਾ।
ਐਤਕੀ ਚੱਲ ਥੋੜਾ ਜਿਹਾ ਇਹ ਰਹਿ ਗਿਆ ਵੀ ਗਰਾਊਂਡ ਘੱਟੋ ਘੱਟ ਵੀ, ਤੇ ਜਿੱਦਾਂ ਮੰਨ ਲਾ ਵੀ ਆਪਣੀ ਦਰਸ਼ਕ ਆਏ ਆ ਜਾਂ ਕਿੱਦਾਂ।
ਗਰਾਊਂਡ ਖੁੱਲੀ ਚਾਹੀਦੀ ਹਾਂ ਅੱਗੇ ਤੋਂ। ਜਿੱਦਾਂ ਸ਼ੰਕਰ ਅਨੰਦਪੁਰ ਸਾਹਿਬ ਨਹੀਂ ਹੁੰਦਾ, ਕਿੰਨੀ ਦੂਰ ਜੰਗਲੇ ਲੱਗੇ ਹੁੰਦੇ ਆ, ਉਦਾਂ ਗਰਾਊਂਡ ਚਾਹੀਦੀ ਜੇ ਇੰਨੇ ਪੈਸੇ ਲਾਉਣੇ ਆ ਕਬੱਡੀ ਤੇ, ਫੇਰ ਸਵਾਦ ਆਊਗਾ।
ਹਾਂ ਹਾਂ
ਉਹ ਘੱਟੋ ਘੱਟ ਪੰਜ ਚਾਰ ਕਿੱਲੇ ਵਗੇ ਹੋਣ, ਜੰਗਲਾ ਲਾਇਆ ਵੀ ਪੰਜੀ ਫੁੱਟ ਪਿੱਛੇ, ਪਾਣੀ ਦਾ ਸਾਰਾ ਹੋਵੇ।
ਹਾਂ ਹਾਂ, ਰੋਟੀ ਪਾਣੀ ਦਾ ਸਾਰਾ ਨਹੀਂ ਇੰਤਜ਼ਾਮ ਤਾਂ ਸਾਰਾ ਹੀ, ਪਰ ਜਗ੍ਹਾ ਛੋਟੀ ਹੀ।
ਇੱਥੇ ਹੁਣ ਵਿੱਚ ਨਾ ਮਤਲਬ ਸਾਰਾ ਸੀਗਾ, ਪਰ ਗਰਾਊਂਡ ਛੋਟੀ ਸੀ ਬਾ, ਹੋਰ ਕੋਈ ਨਹੀਂ, ਜਗ੍ਹਾ ਥੋੜੀ।
ਪਰ ਉਹਨਾਂ ਨੂੰ ਹੁਣ ਜਿੱਦਾਂ ਪਿਛਲੀ ਵਾਰੀ ਇਹਨਾਂ ਕਰਾਇਆ ਸੀ, ਠੀਕ ਹੈ, ਇੰਨਾ ਮਤਲਬ ਅਹ, ਮਤਲਬ ਕਿ ਇਹਨਾਂ ਨੂੰ ਇਹ ਆਸ ਤੋਂ ਵੱਧ ਇਕੱਠ ਹੋ ਗਿਆ, ਮਤਲਬ ਵੀ ਕਿੱਦਾਂ ਚੜੇ।
ਹੂੰ। ਨਹੀਂ ਨਹੀਂ, ਉਹ ਇਕੱਠ ਇਕੱਠ ਤੇ ਸ਼ੰਕਰ ਡਿਫਰੈਂਟ ਸਟੋਰੀ ਆ।
ਹੂੰ
ਗਰਾਊਂਡ ਛੋਟੀ ਆ, ਗਰਾਊਂਡ ਦੇ ਬਿਲਕੁਲ ਲਾਗੇ ਜੰਗਲਾ ਲੱਗਾ ਵਾ, ਉਹ ਗਰਾਊਂਡ ਹੀ ਛੋਟੀ ਆ।
ਹਾਂ ਹਾਂ
ਇਕੱਠ ਹੋਣਾ ਨਾ ਹੋਣਾ ਬਾਅਦ ਦੀ ਗੱਲ ਆ, ਪਰ ਗਰਾਊਂਡ ਜ਼ਿਆਦਾ ਛੋਟੀ ਆ।
ਹਾਂ
ਗਰਾਊਂਡ ਚਾਹੀਦੀ ਖੁੱਲੀ, ਮੰਨ ਲਓ ਸੌ ਪੰਜਾਹ ਬੰਦਾ ਹਾਂ ਬੰਦਾ ਬਹਿ ਸਕੇ ਹਨਾ, ਘੱਟੋ ਘੱਟ ਵੀਹ ਵੀਹ ਪੰਜੀ ਪੰਜੀ ਫੁੱਟ ਸਰਕਲ ਤੋਂ ਬਾਹਰ ਜਗ੍ਹਾ ਹੋਵੇ।
ਹਾਂ ਵੀ ਪ- ਉਹਦੇ ਆਸੇ-ਪਾਸੇ ਵੀ ਬੰਦੇ ਬਸ। ਹੁਣ ਇਹ ਤੇ ਕੰਮ ਬਾਕੀ ਭਲਵਾਨਾਂ ਇਦਾਂ ਹੀ ਆ ਵੀ ਕੀਤੇ ਪਤਾ ਲੱਗਦੇ। ਹੁਣ ਜਿੱਦਾਂ ਅਗਲੀ ਵਾਰ ਹੁਣ ਕਹਿੰਦੇ ਵੀ ਘੱਟੋ ਘੱਟ ਦਸ ਕਿੱਲੇ ਮੂਸੇ ਵਾਲਿਆਂ ਕੋ ਵਲਣਗੇ ਤੇ ਫੇਰ ਹੀ ਆ, ਜਿੱਦਾਂ ਮੂਸੇ ਵਾਲਾ ਨਹੀਂ ਕਹਿੰਦਾ ਵੀ।
ਫੇਰ ਫੇਰ ਨਹੀਂ, ਭੁਲੱਥ ਕੱਪ ਦਾ ਨਾਂ ਹੀ ਹੋ ਗਿਆ ਵੀ ਦਸਾਂ ਕਿੱਲਿਆਂ 'ਚ ਹੀ ਹੋਇਆ ਕਰੂਗਾ।
ਹਾਂ,
ਪਲੇਅਰ ਵੀ ਮੇਰੇ ਹਿਸਾਬ ਨਾਲ ਜਿੰਨੇ
ਕਿੱਦਾਂ?
ਜਿੰਨੇ ਅੱਜ ਭਲੱਥੀ ਪਲੇਅਰ ਖੇਡ ਗਏ ਆ ਨਾ, ਇੰਨੇ ਇਕੱਠੇ ਪਲੇਅਰ ਕਿਸੇ ਟੂਰਨਾਮੈਂਟ ਤੇ ਨਹੀਂ ਖੇਡਣ, ਕਿਤੇ ਕੱਢ ਕੇ ਵੇਖ ਲੈ।
ਹਾਂ ਹਾਂ ਨਹੀਂ ਇਹ ਤਾਂ ਹੁਣ ਵੇਖ ਲਾ ਵੀ ਉੱਥੋਂ ਬਾਹਰੋਂ ਤੁਸੀਂ, ਮੈਂ ਕਿਹਾ ਬਾਹਰੋਂ ਹੀ ਆਏ।
ਆਸਟ੍ਰੇਲੀਆ ਤੋਂ ਯਾਰ ਬੰਦੇ ਨੇ ਟਿਕਟਾਂ ਲਾ ਕੇ ਸੱਦਿਆ ਸਾਨੂੰ ਸਾਰਿਆਂ ਨੂੰ।
ਹਾਂ
ਪਹਿਲੀ ਵਾਰੀ ਹੋਇਆ ਵੀ ਹਾਂ ਬਾਹਰੋਂ ਕਿਸੇ ਨੇ ਪੰਜਾਬ ਖੇਡਣ ਨੂੰ ਸੱਦਿਆ, ਨਹੀਂ ਤੇ ਪੰਜਾਬੋਂ ਬਾਹਰ ਹੀ ਜਾਈਦਾ ਖੇਡਣ ਨੂੰ।
ਆਹ ਪੰਜਾਬੋਂ ਬਾਹਰ ਜਾਣਾ, ਪਰਵਾਹ ਕੋਈ ਨਹੀਂ।
ਹੈ ਮੈਂ ਝੋਟਾ ਦੱਬਦਾ ਹੀ ਨਹੀਂ ਯਾਰ।
ਪਤਾ ਕੀ ਗੱਲ ਆ, ਇਹ ਮਤਲਬ ਕੱਪ ਦੀ ਬਹੁਤ ਜ਼ਿਆਦਾ ਸੀ ਸਾਰਿਆਂ ਨਾਲ ਇਹ ਹੁੰਦਾ ਵੀ ਵਧੀਆ ਖੇਡਿਆ ਜਾਵੇ ਹਨਾ
ਹਾਂ ਨਹੀਂ, ਮਤਲਬ ਇੱਕ ਪਲੇਅਰਾਂ ਨੂੰ ਇੰਤਜ਼ਾਰ ਜਿਹਾ ਸੀ ਭਲੱਥੀ ਕੱਪ ਦਾ ਖੇਡਣ ਦਾ।
ਪਲੇਅਰ। ਹਾਂ ਹਾਂ ਅੱਜ ਚੱਲ ਮਾੜਾ ਮੋਟਾ ਮੀਂਹ ਵੀ ਦੱਸਿਆ ਸੀ, ਪਰ ਉਹ ਵੀ ਵਧੀਆ ਰਿਹਾ ਕੰਮ।
ਨਹੀਂ ਨਹੀਂ, ਰੱਬ ਨੇ ਮੌਸਮ ਵਧੀਆ ਰੱਖਿਆ, ਠੰਡਾ ਜਿਹਾ, ਕੋਈ ਗਰਮੀ ਨਹੀਂ, ਕੋਈ ਕੁਛ ਨਹੀਂ, ਵਧੀਆ ਠੀਕ।
ਹਾਂ ਨਹੀਂ ਹਾਂ ਹਾਂ ਵਧੀਆ ਵਧੀਆ। ਚਲੋ ਬਾਕੀ ਬੱਲ ਸਾਹਿਬ ਨੂੰ
ਨਹੀਂ ਸ਼ੰਕਰ ਸੰਧਵਾਂ, ਫਿਰ ਕਦੋਂ ਤਿਆਰੀ ਹੈ ਤੇਰੀ ਕਿਸੇ ਬੰਨੇ ਨੂੰ?
ਮੇਰੀ ਉਸਤਾਦ ਤਿਆਰੀ, ਆਪਾਂ ਕੈਨੇਡਾ ਹੀ ਜਾਵਾਂਗੇ ਤੇ ਪਹਿਲ ਕਿੰਨੀ ਤਰੀਕ ਨੂੰ?
ਗੁਰੂ ਘਰ ਵਾਲੇ ਮੈਚ ਤੇ ਜਾਣਾ? ਉਹ ਨਹੀਂ, ਉੱਨੀ ਨੂੰ ਆ।
ਆਹੋ ਤਾਂ ਫਿਰ ਤਾਂ ਆ ਗਿਆ ਕੰਮ ਤੇ ਬਾਬਾ ਚੜ ਗਿਆ ਉੱਤੇ, ਭੱਜੀ ਆਉਂਦੀ ਹੁੰਦੀ ਤੇ ਫਿਰ ਤਾਂ ਆਪਾਂ ਚੱਲ ਜਾਂਗੇ ਉੱਨੀ ਨੂੰ ਤੇ ਲਗਭਗ ਤੇਰੇ ਫਿਰ ਪੰਦਰਾਂ ਕੁ ਨੂੰ ਜਾਣਾ ਪੈਣਾ ਉੱਥੇ।
ਆ ਗਈ ਉੱਨੀ ਮਈ ਤੇ ਭੱਜੀ ਆਉਂਦੀ ਆ। ਹਾਂ ਹਾਂ,
ਉੱਨੀ ਨੂੰ ਉੱਥੇ ਆ, ਫਿਰ ਤੇ ਪੱਚੀ ਨੂੰ ਅਮਰੀਕਾ ਵਾ।
ਅਮਰੀਕਾ ਵੀ ਹੈਗਾ ਸੈਕਰਾਮੈਂਟੋ।
ਹਾਂ ਉਹ ਵੀ ਤਗੜਾ ਵਰਲਡ ਕੱਪ ਵਾਹ।
ਚੱਲ ਗੱਲ ਗੁੱਲ ਕਰਾ ਦੇ ਮੇਰੀ ਸੈਕਰਾਮੈਂਟੋ ਕੇਸ ਚ।
ਹੁਣ ਆਂਦੇ ਉੱਥੇ ਅਮਰੀਕਾ ਚਾਰ ਫੈਡਰੇਸ਼ਨਾਂ ਨਹੀਂ ਟੀਮਾਂ ਬਣ ਗਈਆਂ, ਫੈਡਰੇਸ਼ਨ ਦੇ ਥੱਲੇ ਹੀ ਖੇਡਣਗੀਆਂ ਕੋਈ ਇੱਦਾਂ।
ਚੱਲ ਵਧੀਆ, ਉਹ ਤਾਂ ਵਧੀਆ ਕੰਮ ਹੋ ਚੰਗਾ। ਚਾਰ ਦੇ ਹੁਣ ਮੈਂ ਨਾ ਛੇ ਬਣ ਜਾਣਾ।
ਮੈਂ ਨਾ ਚਾਹੀਦਾ ਵੀ ਉਹਨਾਂ ਨੇ ਬੰਦੇ ਵੀ ਜਿੱਦਾਂ ਦੱਸੇ ਆ ਵੀ ਆਹ ਵਾ ਸਾਡੇ ਪੱਕੇ ਬੰਦੇ, ਜੇ ਅਸੀਂ ਇਹ ਖਿਡਾਵਾਂਗੇ ਇਦਾਂ ਇਦਾਂ ਤਾਂ ਇਦਾਂ ਇਹ ਆ ਵੀ ਉੱਥੇ ਉੱਦਾਂ ਟੀਮਾਂ ਬਣਦੀਆਂ ਦੋ ਜ਼ਿਆਦੀਆਂ ਵਧੀਆ, ਤੇ ਉਹ ਮਤਲਬ ਹਰੇਕ ਦੋਵੇਂ ਤੈਨੂੰ ਪਤਾ ਉਹ ਟੀਮਾਂ ਪਲੇਅਰ ਲੈ ਕੇ ਹੁਣ ਸਾਰੇ ਤਾਂ ਖੇਡ ਨਹੀਂ ਸਕਦੇ ਹਨਾ, ਸਾਰੇ ਮੂੰਹ ਵੱਟੀ ਫਿਰਦੇ।
ਹੂੰ ਦੋ ਦੋ ਆਪਸ ਵਿੱਚ। ਹਾਂ,
ਇਹਦੇ ਨਾਲ ਇਹ ਆ ਵੀ ਸਾਰੇ ਵਧੀਆ ਬੈਲੈਂਸ ਟੀਮਾਂ ਹੋਣਗੀਆਂ।
ਸਾਰੇ ਖੇਡਣਗੇ। ਚਾ- ਜਿੱਦਾਂ ਅਮਰੀਕਾ ਹੁਣ ਜਿੰਨੇ ਪਲੇਅਰਾਂ ਕੋਲ ਵੀਜ਼ੇ ਹੈਗੇ ਨਾ, ਚਾਰ ਦੀਆਂ ਛੇ ਟੀਮਾਂ ਚਾਹੀਦੀਆਂ, ਪਲੇਅਰ ਵਿਹਲਾ ਨਾ ਬੈਠੂ।
ਹਾਂ ਆਹੋ ਇਹ ਤਾਂ ਹੁਣ ਤਾਂ ਬਹੁਤ ਵੀਜ਼ਾ ਹੋ ਗਿਆ ਜਨਤਾ।
ਹੂੰ
ਚਲੋ ਵੀ ਤੇ ਭੁਲੱਥ ਕੱਪ ਬਹੁਤ ਵਧੀਆ ਹੋ ਗਿਆ।
ਬਾਰਾਂ ਵੱਜ ਗਏ।
ਮੇਰੇ ਖਿਆਲ ਸੱਟ ਪੇਟ ਕਿਸੇ ਦੇ ਲੱਗੀ ਕਿ ਨਹੀਂ, ਬਚਾ ਹੀ ਰਿਹਾ ਤੇ
ਨਹੀਂ, ਬਚਾਈ ਰਿਹਾ ਮਹਾਰਾਜ ਦੀ ਕਿਰਪਾ।
ਇੱਕ ਵਿਚਾਰਾ ਬੁੜਕ ਗਿਆ
ਬਾਬੇ ਦੀ ਹੈ।
ਉਹ ਪਬਲਿਕ 'ਚ ਹੀ ਉਹਦਾ ਕੋਈ ਬੰਦਾ ਕਿਸੇ ਨੂੰ ਦੌਰਾ ਦੂਰਾ ਪੈ ਗਿਆ, ਪਤਾ ਨਹੀਂ ਗਰਮੀ ਨਾਲ ਜਾਂ ਕੀ ਚੱਕਰ
ਵਿਚਾਰਾ।
ਅੱਛਾ ਤੇ ਬਾਕੀ ਬਹੁਤ ਵਧੀਆ ਕੱਪ ਹੋ ਗਿਆ ਤੇ ਆਪਾਂ ਵੀ ਚਲੋ ਬੱਲ ਭਰਾ ਦਾ thank you ਕਰ ਦਿੰਦੇ ਵੀ ਬਹੁਤ ਵਧੀਆ ਉਹਨੇ ਐਫਰਟ ਕੀਤਾ ਤੇ ਵੀ ਬਹੁਤ ਕਬੱਡੀ ਲਈ ਕਰਦਾ ਵਾ।
ਬਣਿਆ। ਹਾਂ ਨਹੀਂ ਨਹੀਂ, ਉਹਦਾ ਤੇ ਭਰਾਵਾ ਵੀ ਉਹਦਾ ਤੇ ਦੋਨੇ ਹੱਥ ਜੋੜ ਕੇ ਧੰਨਵਾਦ ਭਰਾ ਦਾ, ਜਿੰਨਾ ਕਬੱਡੀ ਦਾ ਕੀਤਾ ਯਾਰ, ਦਿਲੋਂ ਸਲੂਟ ਆ ਉਹਨੂੰ।
ਤੇ ਮੈਂ ਨਾ ਕਿ ਸਾਰਿਆਂ ਨੂੰ ਪਲੇਅਰਾਂ ਜਿੰਨੇ ਵੀ ਆ ਸਾਰਿਆਂ ਨੂੰ ਉਹਦਾ thank you ਕਰਨਾ ਚਾਹੀਦਾ ਵਾ।
ਹੂੰ
ਤੇ ਚਲੋ ਗੁੱਡ ਆ ਅਸੀਂ ਮੈਨੂੰ ਮੈਨੂੰ
ਜਿੱਦਾਂ ਉਹਨਾਂ ਨੇ ਪ੍ਰਬੰਧ ਕੀ ਪ੍ਰਬੰਧ ਕੀਤੇ ਨਾ, ਜਦੋਂ ਐਂਟਰੀ ਕਰਦੇ ਹਨਾ ਗਰਾਊਂਡ ਨੂੰ ਐਂਟਰੀ ਕੀਤੀ, ਸਾਰਾ ਵੇਖ ਕੇ ਦਿਲ ਖੁਸ਼ ਹੁੰਦਾ ਵੀ ਯਾਰ ਇਹ ਕਬੱਡੀ ਪ੍ਰੋਫੈਸ਼ਨਲ ਜਿਹੇ ਤਰੀਕੇ ਨਾਲ ਆ।
ਹਾਂ ਆ ਇੱਥੇ ਫੋਟੋਆਂ ਵੀ ਲਾਈਆਂ ਸੀ ਬਾਹਰ ਜਿੱਦਾਂ ਹਾਂ ਪਲੇਅਰਾਂ ਦੇ।
ਉਹ ਉਹੀ ਉਹੀ ਡੈਕੋਰੇਸ਼ਨ ਜੀ ਕਰਕੇ ਹਨਾ ਪਲੇਅਰਾਂ ਦੀਆਂ ਫੋਟੋਆਂ ਲਈਆਂ।
ਅਸੀਂ ਤਾਂ ਆਪਣੀ ਆਉਂਦਿਆਂ ਆ ਹੁਣ ਐ ਨੂੰ ਆਏ ਆ ਨਾ, ਹੁਣ ਜਿੱਥੇ ਫੋਟੋਆਂ ਲੱਗੀਆਂ ਮੈਂ ਕਹਿੰਦਾ ਆਪਣੀ ਜਿੱਥੇ ਮੇਰੀ ਫੋਟੋ ਲੱਗੀ ਉਹ ਲਾ ਕੇ ਲੈ ਜਾਈਏ ਘਰ ਨੂੰ ਵੀ।
ਤੇ ਆ ਨਹੀਂ ਵਧੀਆ ਕੀਤਾ।
ਉਹ ਵੱਖਰਾ ਕੀਤਾ ਯਾਰ ਬੰਦੇ ਨੇ,
ਤੇ ਚਲੋ ਵਧੀਆ ਸਾਰਿਆਂ ਨੂੰ ਮੇਰੇ ਖਿਆਲ ਚ ਉਹ ਜਿੰਨੇ ਆ ਦੂਜੇ ਵੇਟਾਂ ਵਾਲੇ ਮੁੰਡੇ ਉਹਨਾਂ ਨੂੰ ਵੀ ਵਧੀਆ ਸਾਰਿਆਂ ਦੇ ਐਨ ਘਰ ਭਰੇ ਆ।
ਬਹੁਤ ਵਧੀਆ। ਹਾਂ,
ਦੂਜੇ ਉਹ ਬਜ਼ੁਰਗਾਂ ਨੂੰ ਵੀ ਦਿੱਤੇ ਹੀ, ਉਹ ਰੈਫਰੀਆਂ ਦੇ ਵੀ ਕੱਢੇ ਹੀ।
ਉਹ ਦੋ ਜੱਫਿਆਂ ਦਾ ਬੁਲਟ ਮੋਟਰਸਾਈਕਲ ਲਾਇਆ ਸੀ ਇੱਕ ਤੇ ਬਜ਼ੁਰਗਾਂ ਦੇ, ਤੇ ਉਹ ਪਤਾ ਨਹੀਂ ਕਿਹਨੂੰ ਮਿਲ ਗਿਆ ਜੀ।
ਹਾਂ ਨਹੀਂ ਚਲੋ ਵਧੀਆ ਵਧੀਆ ਰਿਹਾ। ਤੇ ਓਕੇ ਬਾਈ, ਲਵ you. ਤੇ ਆਪਣੇ ਵੱਲੋਂ ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਲਾਈਕ, ਤੇ ਕਿੱਦਾਂ ਦੀਆਂ ਲੱਗਦੀਆਂ ਗੱਲਾਂ ਬਾਤਾਂ ਦੱਸ ਦਿਓ। Okay bye.